ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ ਦੀ ਜਿਹੜੀ ਉਹ ਵੀਡੀਓ ਦੇ ਵਿੱਚ ਮੈਂ ਝੋਟੀ ਤੁਹਾਨੂੰ ਦਿਖਾਉਣ ਲੱਗਾ ਆ, ਜਿਹੜੀ ਝੋਟੀ ਦੀ ਵੀਡੀਓ ਫਿਲਮਾਉਣ ਲੱਗਾ ਆ, ਬਹੁਤ ਹੀ ਟੌਪ ਕਲਾਸ ਝੋਟੀ ਬਾਪੂ ਸਵਰਨ ਸਿੰਘ ਢਿੱਲੋਂ ਦੇ ਫਾਰਮ ਤੇ ਪਹੁੰਚ ਚੁੱਕੀ ਆ। ਤੇ ਦੋਸਤੋ, ਤੁਸੀਂ ਬੜੇ ਟਾਈਮ ਦੀ ਡਿਮਾਂਡ ਕਰੀ ਸੀ ਕਿ ਸਾਨੂੰ ਕੋਈ ਇਦਾਂ ਦਾ ਬਲੱਡ ਲਿਆ ਕੇ ਦਿਓ ਜਿਹੜੀ ਝੋਟੀ ਮੇਲਿਆਂ 'ਚ ਖੜਨ ਵਾਲੀ ਹੋਵੇ, ਬਿਊਟੀ ਕੰਪੀਟੀਸ਼ਨਾਂ ਦੇ ਵਿੱਚ ਸ਼ੋਅ 'ਚ ਖੜਨ ਵਾਲੀ ਹੋਵੇ। ਸੋ ਦੋਸਤੋ, ਜਿਹੜੀ ਪ੍ਰੈਗਨੈਂਟ ਝੋਟੀ ਤੁਹਾਨੂੰ ਅੱਜ ਦਿਖਾਉਣ ਜਾ ਰਿਹਾ ਵਾਂ, ਜਿਹੜੀ ਆਪ ਤਾਂ ਹੈ ਹੀ ਚੰਗੀ, ਗਾਂਹ ਜਿਹੜਾ ਸੀਮਨ ਲੱਗਾ ਉਹ ਵੀ ਬਹੁਤ ਚੰਗਾ, ਤੇ ਮਾਂ ਵਾਲੇ ਪੱਖ ਤੋਂ ਵੀ 15-16 ਸੇਰੀ ਦੀ ਧੀ ਆ ਇਹ ਕਰਮਾਂ ਵਾਲੀ। ਸੋ ਦੋਸਤੋ, ਕਹਿਣ ਦੀਆਂ ਗੱਲਾਂ ਨਹੀਂ, ਬਾਪੂ ਕਹਿੰਦਾ ਜਿੱਥੋਂ ਲੈ ਕੇ ਆਂਦੀ ਸੀ, ਆਪਾਂ ਇਹਦੀ ਮਾਂ ਵੀ ਦਿਖਾ ਸਕਦੇ, ਕੱਟੀ ਆਈ ਸੀ ਬਾਪੂ ਦੇ ਫਾਰਮ 'ਚ ਤੇ ਕੱਟੀ ਨੂੰ ਉਹ ਗਾਂਹ ਕੋਈ ਸੱਜਣ ਲੈ ਗਿਆ ਸੀ। ਤੇ ਉਸ ਤੋਂ ਬਾਅਦ ਕਿਉਂਕਿ ਅੱਜ ਕੱਲ੍ਹ ਟ੍ਰੈਂਡ ਬੜਾ ਚੱਲਿਆ ਕਿ ਬੱਚੇ ਸਾਰਿਆਂ ਦੇ ਤਕਰੀਬਨ ਹੀ ਬਾਹਰ ਆ, ਤੇ ਜਦੋਂ ਫਿਰ ਉੱਥੇ ਬੱਚੇ ਕਾਰੋਬਾਰ ਸੈੱਟ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਫਿਰ ਮਗਰੋਂ ਮਾਂ ਪਿਓ ਵੀ ਸੱਦ ਲੈਂਦੇ ਆ, ਤੇ ਮਾਂ ਪਿਓ ਫਿਰ ਤੁਹਾਨੂੰ ਪਤਾ ਹੀ ਆ। ਤੁਸੀਂ ਬੜੇ ਟਾਈਮ ਦੀ ਡਿਮਾਂਡ ਕਰੀ ਸੀ ਕਿ ਸਾਨੂੰ ਕੋਈ ਇਦਾਂ ਦਾ ਬਲੱਡ ਲਿਆ ਕੇ ਦਿਓ ਜਿਹੜੀ ਝੋਟੀ ਮੇਲਿਆਂ 'ਚ ਖੜਨ ਵਾਲੀ ਹੋਵੇ, ਬਿਊਟੀ ਕੰਪੀਟੀਸ਼ਨਾਂ ਦੇ ਵਿੱਚ ਸ਼ੋਅ 'ਚ ਖੜਨ ਵਾਲੀ ਹੋਵੇ। ਸੋ ਦੋਸਤੋ, ਜਿਹੜੀ ਪ੍ਰੈਗਨੈਂਟ ਝੋਟੀ ਤੁਹਾਨੂੰ ਅੱਜ ਦਿਖਾਉਣ ਜਾ ਰਿਹਾ ਵਾਂ, ਜਿਹੜੀ ਆਪ ਤਾਂ ਹੈ ਹੀ ਚੰਗੀ, ਗਾਂਹ ਜਿਹੜਾ ਸੀਮਨ ਲੱਗਾ ਉਹ ਵੀ ਬਹੁਤ ਚੰਗਾ, ਤੇ ਮਾਂ ਵਾਲੇ ਪੱਖ ਤੋਂ ਵੀ 15-16 ਸੇਰੀ ਦੀ ਧੀ ਆ ਇਹ ਕਰਮਾਂ ਵਾਲੀ। ਸੋ ਦੋਸਤੋ, ਕਹਿਣ ਦੀਆਂ ਗੱਲਾਂ ਨਹੀਂ, ਬਾਪੂ ਕਹਿੰਦਾ ਜਿੱਥੋਂ ਲੈ ਕੇ ਆਂਦੀ ਸੀ, ਆਪਾਂ ਇਹਦੀ ਮਾਂ ਵੀ ਦਿਖਾ ਸਕਦੇ, ਕੱਟੀ ਆਈ ਸੀ ਬਾਪੂ ਦੇ ਫਾਰਮ 'ਚ ਤੇ ਕੱਟੀ ਨੂੰ ਉਹ ਗਾਂਹ ਕੋਈ ਸੱਜਣ ਲੈ ਗਿਆ ਸੀ। ਤੇ ਉਸ ਤੋਂ ਬਾਅਦ ਕਿਉਂਕਿ ਅੱਜ ਕੱਲ੍ਹ ਟ੍ਰੈਂਡ ਬੜਾ ਚੱਲਿਆ ਕਿ ਬੱਚੇ ਸਾਰਿਆਂ ਦੇ ਤਕਰੀਬਨ ਹੀ ਬਾਹਰ ਆ, ਤੇ ਜਦੋਂ ਫਿਰ ਉੱਥੇ ਬੱਚੇ ਕਾਰੋਬਾਰ ਸੈੱਟ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਫਿਰ ਮਗਰੋਂ ਮਾਂ ਪਿਓ ਵੀ ਸੱਦ ਲੈਂਦੇ ਆ, ਤੇ ਮਾਂ ਪਿਓ ਫਿਰ ਤੁਹਾਨੂੰ ਪਤਾ ਹੀ ਆ, ਜਦੋਂ ਮਾਂ ਪਿਓ ਜਾਂਦਾ ਹੈਗਾ ਤੇ ਫਿਰ ਮਗਰੋਂ ਪੈਲੀ ਠੇਕੇ ਤੇ ਪਸ਼ੂ ਸੇਲ ਕਰਕੇ ਹੀ ਜਾਂਦਾ ਵਾ। ਤੇ ਫਿਰ ਇਹ ਝੋਟੀ ਬਾਪੂ ਸਵਰਨ ਸਿੰਘ ਢਿੱਲੋਂ ਦੇ ਫਾਰਮ ਤੇ ਫਿਰ ਵਾਪਸ ਪਹੁੰਚ ਗਈ, ਪ੍ਰੈਗਨੈਂਟ ਹੋ ਕੇ ਆਈ ਆ, 5 ਮਹੀਨਿਆਂ ਦੀ ਚੈੱਕ ਪਾਸ ਆ। ਤੁਸੀਂ ਇਹਦੀ ਡੀਲ ਡੋਲ, ਇਹਦੀ ਖੜਨੀ ਚੈੱਕ ਕਰਿਓ। ਪਿੱਛੇ ਜਿਹੇ ਇੱਕ ਮੈਂ ਪੋਸਟ ਪਾਈ ਸੀ ਝੋਟੀ ਟੇਢੇ ਕੱਟ ਵਾਲੀ, ਤੇ ਬਾਪੂ ਦੱਸਦਾ ਸੀ, ਕਹਿੰਦਾ ਵੀ 3 ਦਿਨ ਫੋਨ ਨਹੀਂ ਉਹਦੇ ਟੁੱਟੇ ਤੇ ਫੋਨ ਮੈਨੂੰ ਬੰਦ ਕਰਨਾ ਪਿਆ ਵੀ ਇੰਨੇ ਫੋਨ ਆਏ, ਇੰਨੇ ਫੋਨ ਆਏ। ਤੇ ਐਵੇਂ ਹੀ ਮੈਂ ਅੱਜ ਫੇਰ ਕਹਿਦਾ, ਮੈਂ ਕਿਹਾ ਬਾਪੂ ਫੋਨ ਆ ਇਹਦੇ ਝੋਟੀ ਦਾ ਨਹੀਂ ਟੁੱਟਣਾ, ਵੇਖਿਓ ਫੋਨ ਮੈਂ ਕਿਹਾ ਵਰਦਾ, ਕਿਉਂਕਿ ਇਦਾਂ ਦਾ ਨਗੀਨਾ ਘਰ ਘਰ ਨਹੀਂ ਖੜਾ, 100 ਪਿੰਡ 150 ਪਿੰਡ ਘੁੰਮ ਕੇ ਵੇਖ ਲਿਓ, ਇਦਾਂ ਦੀ ਝੋਟੀ ਨਹੀਂ ਮਿਲਣੀਗੀ। ਤੇ ਵਾਕਿਆ ਹੀ ਜੇ ਕੋਈ ਵੀਰ ਸ਼ੌਂਕੀ ਵੀਰ ਹੋਇਆ ਤਾਂ ਕਰਿਓ ਸੰਪਰਕ। 5 ਮਹੀਨਿਆਂ ਦੀ ਚੈੱਕ ਪਾਸ, ਬਾਰਡਰ ਬੈਲਟ ਦੀ ਆਪ ਤੇ ਬਾਦਲ ਬੁੱਲ ਤੋਂ ਗੱਭਣ ABC ਵੀਰਾਂ ਵਾਲਿਆਂ ਕੋਲੇ। ਤੇ ਜੇ ਕੋਈ ਸ਼ੌਂਕੀ ਵੀਰ ਇਹ ਝੋਟੀ ਨੂੰ ਆਪਣੇ ਫਾਰਮ ਦੀ ਸ਼ਾਨ ਬਣਾਉਣੀ ਚਾਹੁੰਦਾ ਤਾਂ ਬਾਪੂ ਸਵਰਨ ਸਿੰਘ ਢਿੱਲੋਂ ਨਾਲ ਕਰਕੇ ਸੰਪਰਕ ਖਰੀਦ ਲਿਓ। ਬਿਲਕੁਲ ਬਰੀਕ ਪੂਛ, ਜਿਵੇਂ ਧਾਗਾ ਹੁੰਦਾ ਵਾ, ਭੂਰਾ ਜਿੰਨੀ ਹੱਡੀ ਨਹੀਂ, ਆਠਾ ਬਣਾਤਾ ਨਹੀਂ ਇਹਨੇ ਝੋਟੀ ਨੇ ਬੁੜ ਕੇ ਵੱਜਣਾ ਸੀ। ਅਡਰ ਦੀ ਕੁਆਲਿਟੀ, ਅਡਰ ਬਣਾਉਣਾ ਸ਼ੁਰੂ ਕਰਤਾ ਕਰਮ ਵਾਲੀ ਨੇ। ਆ ਵੇਖੋ ਵੱਟ ਵੁੱਟ, ਤੇ ਕੋਈ ਸਮਾਂ ਆਊਗਾ ਜਦੋਂ ਕਰਮ ਵਾਲੀ ਸੋਹਣੀ ਤਿਆਰ ਹੋਊਗੀ। ਫੇਸ ਤੁਸੀਂ ਵੇਖ ਕੇ ਤਾਂ ਜੱਜਮੈਂਟ ਲਾ ਹੀ ਲਈ ਹੋਊਗੀ ਕਿ ਜਿਹੜੀ ਇਹਦੀ ਅੱਖ ਆ ਇਹ ਬਾਰਡਰ ਬੈਲਟ 'ਚ ਹੀ ਆਉਂਦੀ ਆ। ਕਰਮ ਵਾਲੀ ਲਹੂ ਡੁੱਲਣ ਡਿਆ ਅੱਖ 'ਚੋਂ, ਇਦਾਂ ਦੀ ਅੱਖ ਆ।
ਤੇ ਜੇ ਕੋਈ ਵੀਰ ਸ਼ੌਂਕੀ ਵੀਰ ਸੰਪਰਕ ਕਰ ਲਿਓ। ਇੱਧਰਲੀ ਮਿਲਕ ਵੇਨ ਇੱਥੋਂ ਦੂਰੋਂ ਖੜੇ ਦਿਖਦੀ ਆ ਜਿਵੇਂ ਚਾਰ ਦਾ ਪੈਪ ਨੱਪਿਆ ਹੁੰਦਾ ਕਿਸੇ ਨੇ, ਇਦਾਂ ਦੀ ਝੋਟੀ ਆ ਕਰਮਾਂ ਵਾਲੀ। ਬਿਲਕੁਲ ਮਾਲਕ ਨੂੰ ਨਵੀਂ ਨਰੋਈ ਰੱਖੇ, ਜਿਹੜਾ ਲੈ ਗਿਆ ਦੋਸਤੋ ਦੋ ਘੜੀਆਂ ਯਾਦ ਕਰੂਗਾ। ਸੋ ਧੰਨਵਾਦ ਦੋਸਤੋ, ਮਿਲਦੇ ਆ ਫਿਰ ਇੱਕ ਨਵੀਂ ਅਪਡੇਟ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।